ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਸਾਰਿਆਂ ਨੇ ਪਟੂਆਂ ਦੀ ਹਵੇਲੀ ਦਾ ਪਾਰਟ ਵਨ ਦੇਖਿਆ, ਜੈਸਲਮੇਰ ਦੇ ਵਿੱਚ ਸੋਨੇ ਚਾਂਦੀ ਦੇ ਵਪਾਰ ਕਰਨ ਵਾਲਿਆਂ ਨੂੰ ਪਟੂਏ ਕਿਹਾ ਜਾਂਦਾ ਸੀਗਾ ਤੇ ਉਹਨਾਂ ਦੀ ਆਪਾਂ ਹਵੇਲੀ ਦੀ ਜਰਨੀ ਕਰੀ ਜਾਂਦੇ ਹਾਂ। ਪਾਰਟ ਵਨ ਦੇ ਵਿੱਚ ਉਹਨਾਂ ਦੇ ਰੂਮ ਤੇ ਹੋਰ ਲੱਖਾਂ ਰੁਪਈਆਂ ਦੇ ਆਪਾਂ ਨੋਟ ਦੇਖੇ ਤੇ ਉਵੇਂ ਹੀ ਤੁਹਾਨੂੰ ਪਾਰਟ ਟੂ ਦੇ ਵਿੱਚ ਬਹੁਤ ਹੀ ਵਧੀਆ ਵਧੀਆ ਚੀਜ਼ਾਂ ਪਟੂਆਂ ਦੇ ਬਾਰੇ, ਰਹਿਣ ਦੇ ਤਰੀਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਆਇਓ ਫਿਰ ਬਾਕੀ ਜਾਣਕਾਰੀ ਤੁਹਾਨੂੰ ਗਾਈਡ ਦੇ ਨਾਲ ਦਵਾਉਂ।
सबसे बड़ी समस्या थी पानी की हमारे यहाँ।
ਠੀਕ ਹੈ ਜੀ।
मेहमान लोग आते थे, दूध दही घी मांग लो, पानी नहीं। तो डेजर्ट इलाका था, मरुथल प्रदेश कहलाता था।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
जब थोड़ा बहुत बारिश होती थी, टेरेस का पानी आता, नाली बनी देख रहे हो,
ਹਾਂਜੀ ਹਾਂਜੀ। ਕੀ?
वो पानी स्टोर होता था इसमें।
ਠੀਕ ਹੈ ਜੀ। ਜਿਹੜੀਆਂ ਨਾਲਾਂ ਆ ਬਣੇ ਹੋਏ ਹੈ, ਇਹਨਾਂ ਤੋਂ ਪਾਣੀ ਸਟੋਰ ਹੁੰਦਾ ਸੀਗਾ। ਠੀਕ ਹੈ ਜੀ। ਇਹਨਾਂ ਦੇ ਮੁਤਾਬਿਕ ਦੱਸਿਆ ਜਾ ਰਿਹਾ ਹੈ ਵੀ ਉਸ ਟਾਈਮਾਂ ਦੇ ਵਿੱਚ ਮਤਲਬ ਪਾਣੀ ਦਾ ਇੱਥੇ ਕਾਲ ਹੀ ਦੱਸਿਆ ਜਾਂਦਾ ਸੀਗਾ ਤੇ ਤਾਂ ਕਰਕੇ ਸਭ ਤੋਂ ਵੱਡਾ ਮਤਲਬ ਇੱਥੇ ਹੋਰ ਸਭ ਕੁਝ ਮਿਲ ਜਾਂਦਾ ਸੀ, ਪਾਣੀ ਨਹੀਂ ਮਿਲਦਾ ਸੀਗਾ। ਤੇ ਉਹਨਾਂ ਵਾਸਤੇ ਪਾਣੀ ਦੇ ਸਟੋਰੇਜ ਵਾਸਤੇ ਆ ਚੀਜ਼ਾਂ ਬਣਾਈਆਂ ਹੋਈਆਂ। ਇਹਨਾਂ ਦਾ ਕੀ ਨਾਮ ਹੈ ਜੀ?
ये बड़े बड़े हांडे बोलते हैं इसको,
ਬੜੇ ਬੜੇ ਹਾਂਡੇ ਬੋਲਦੇ ਹੈ ਤੇ ਪਾਣੀ ਸਟੋਰੇਜ ਵਾਸਤੇ, ਪਾਣੀ ਸਭ ਸਟੋਰੇਜ, ਉਹ ਅਨਾਜ ਸਟੋਰੇਜ ਕਰਨ ਵਾਸਤੇ ਹੈ, ਇਹ ਖਾਣਾ ਬਣਾਉਣ ਵਾਸਤੇ ਹੈ ਤੇ ਇਹ ਚੀਜ਼ ਇਹ ਚੀਜ਼ਾਂ ਪਾਣੀ ਸਟੋਰ ਕਰਨ ਵਾਸਤੇ।
वो अनाज स्टोर करने के लिए। हाँ हाँ, ये खाना बनाने के लिए, ये पानी स्टोर करने के लिए।
ਤੇ ਇੱਕ ਚੀਜ਼ ਹੋਰ, ਇਹ ਬਾਰਿਸ਼ ਦਾ ਪਾਣੀ ਸਟੋਰ ਕਰਨ ਵਾਸਤੇ ਹੈ, ਜਿਹੜੀ ਆਪਾਂ ਨੂੰ ਆਹ ਦਿਖੀ ਜਾਂਦੀ ਹੈ ਨਾਲ, ਇਹਦੇ ਵਿੱਚੋਂ ਪਾਣੀ ਆਉਂਦਾ ਸੀ ਤੇ ਇਹਨੂੰ ਸੰਭਾਲ ਕੇ ਰੱਖਦੇ ਸੀ। ਆਹੀ ਗੱਲ ਹੈ ਜੀ। ਹਾਂਜੀ, ਬਹੁਤ ਵਧੀਆ ਜਾਣਕਾਰੀ ਦੇ ਰਹੇ ਹੋ। ਅੱਗੇ ਦੱਸੋ ਜੀ।
इसमें खत्म हो जाता था, गड़ी से तालाब से लेके आती थी लेडीज,
ਠੀਕ ਹੈ। ਜਦੋਂ ਇੱਥੋਂ ਪਾਣੀ ਖਤਮ ਹੋ ਜਾਂਦਾ ਸੀ, ਗੜੀਸਰ ਤਲਾਬ ਉੱਥੋਂ ਲੈ, ਜਿਹੜੀ ਝੀਲ ਹੈ ਉੱਥੋਂ ਲੈ ਕੇ ਆਉਂਦੇ ਸੀ।
वहां से लेडीज एक मटका भर के आती थी। एक मटके को लेडीज चार बार यूज करती थी।
ਹਾਂ, ਠੀਕ ਹੈ। ਇੱਕ ਮਟਕੇ ਨੂੰ ਚਾਰ ਵਾਰ, ਉਹ ਕਿਵੇਂ ਜੀ?
सबसे पहले नहा लिया, उसी पानी स्टोर करके कपड़े धो लिए, मिट्टी लेप कर लिया, पेड़ पौधों को दे दिया।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
वेस्ट एक बूंद भी नहीं होता था।
ਮਤਲਬ ਇੱਕ ਬੂੰਦ ਵੀ ਪਾਣੀ ਵੇਸਟ ਨਹੀਂ ਹੁੰਦਾ ਸੀ। ਇੱਕ ਉਹ ਇੱਕ ਤੌੜਾ ਪਾਣੀ ਦਾ ਲੈ ਜਾਂਦੇ ਗੜੀਸਰ ਤਲਾਬ ਤੋਂ ਤੇ ਉਹਨੂੰ ਚਾਰ ਵਾਰ ਯੂਜ਼ ਕਰਦੇ ਸੀਗੇ। ਇੱਕ ਵਾਰ ਨਹਾਉਣ ਵਾਸਤੇ, ਹੋਰ ਦੱਸੋ ਜੀ, ਇੱਕ ਵਾਰ ਲੀੜੇ ਧੋਣ ਵਾਸਤੇ, ਠੀਕ ਹੈ ਜੀ, ਮਿੱਟੀ ਪਲੇਪ ਕਰਨ ਵਾਸਤੇ, ਪੇੜ ਪੌਦੇ, ਮਤਲਬ ਪਾਣੀ ਦਾ ਵੇਸਟੇਜ ਵਾਲਾ ਕੋਈ ਕੰਮ ਹੀ ਹੈ ਨਹੀਂ ਸੀਗਾ।
कपड़े धोने के लिए, मिट्टी लेप करने के लिए, पेड़ पौधों के लिए।
ਠੀਕ ਹੈ ਜੀ।
खाना बनता था माप से बनता था, जितने लोग उतना खाना।
ਜਿੰਨਾ ਖਾਣਾ ਵਾ ਉਹ ਮਾਪ ਤੋਂ ਬਣਦਾ, ਜਿੰਨੇ ਲੋਕ ਉਨਾ ਖਾਣਾ। ਠੀਕ ਹੈ ਜੀ, ਬਹੁਤ ਵਧੀਆ।
ये राजस्थानी किचन है, रसोई घर है। ये नूडल मशीन, सेवियां बनती थी, अभी लोग बनाते हैं घरों में।
ਠੀਕ ਹੈ ਜੀ। ਸੇਵੀਆਂ ਬਣਾਉਣ ਵਾਲਾ, ਇਹ ਰਾਜਸਥਾਨੀ ਕਿਚਨ ਹੈ ਜੀ ਉਸ ਟਾਈਮ ਦਾ ਸੇਵੀਆਂ ਬਣਾਉਣ ਵਾਲਾ।
ये केरोसिन स्टोव,
ਕੈਰੀਸਨ ਸਟਾਪ, ਇਹ ਵੀ ਆਪਣੇ ਹੁਣੀ ਤੁਸੀਂ ਦੇਖਿਆ ਹੀ ਹੋਊਗਾ।
ये भी केरोसिन पापड़ सेकने के लिए, ये जूस निकालने के लिए,
ਪਾਪੜ ਸੇਕਣ ਵਾਸਤੇ। ਠੀਕ ਹੈ ਜੀ। ਇਹ ਜੂਸ ਨਿਕਾਲਣ ਵਾਸਤੇ। ਠੀਕ ਹੈ ਜੀ।
ये छाछ बनाने के लिए।
ਇਹ ਛਾਛ ਬਣਾने ਕੇ ਲਈ।
हमारे यहाँ ज्यादातर बाजरे की रोटी खाते थे, कम पानी से बनती थी।
ਠੀਕ ਹੈ।
गेहूं की रोटी जब बनाते थे घर में कोई मेहमान आता था।
ਠੀਕ ਹੈ।
हमारा ए के फोर्टी सेवन देख लो, हम आते हैं मारवाड़ में, हमारे यहाँ का बेलन देखो।
ਠੀਕ ਹੈ ਜੀ। ਬੈਲਣ ਦੇਖੋ ਜੀ ਕਿੰਨਾ ਤਗੜਾ, ਇਹਦਾ ਬਹੁਤ ਹੈਵੀ ਵੇਲਣ ਹੈ ਜੀ।
हाँ,
ਠੀਕ ਹੈ ਜੀ, ਠੀਕ ਹੈ।
ਆਹ ਸਾਥੀਓ, ਤੁਸੀਂ ਆਪ ਦੇਖ ਸਕਦੇ ਹੋ, ਬਾਈ ਆਪ ਵੀ ਸਮਝਾਈ ਜਾਂਦਾ ਹੈ, ਮਤਲਬ ਇਹਨੂੰ ਰਾਜਸਥਾਨੀ ਕਿਚਨ ਕਿਹਾ ਜਾਂਦਾ ਹੈ ਉਹਨਾਂ ਟਾਈਮਾਂ ਦਾ। ਇਹ ਸੇਵੀਆਂ ਵਾਲੀ ਮਸ਼ੀਨ ਹੈ, ਇਹ ਸਟੋਪ ਹੈ ਤੇ ਆਹ ਜੂਸ ਕੱਢਣ ਵਾਲਾ ਹੈ ਤੇ ਆਹ ਪਾਪੜ ਸੇਕਣ ਵਾਸਤੇ ਹੈ ਤੇ ਇਹ ਸੀਸਾ ਹੈ ਜੀ, ਇਹ ਵੀ ਉਹਨਾਂ ਹੀ ਟਾਈਮਾਂ ਦਾ। ਬਹੁਤ ਹੀ ਸੋਹਣੀ ਸਟੋ ਰਸੋਈ ਬਣੀ ਵੀ ਹੈ ਤੇ ਇਹ ਵੀ ਬਰਤਨ ਹੈ ਜੀ ਉਹਨਾਂ ਟਾਈਮਾਂ ਦੇ। ਤੱਕੜੀ ਦੇਖ ਸਕਦੇ ਹੋ, ਹੋਰ ਮਤਲਬ ਜਿੰਨੇ ਵੀ ਭਾਂਡੇ ਹਰੇਕ ਚੀਜ਼ਾਂ ਹੀ ਹੈਗੀਆਂ ਜੀ, ਉਹ ਤੁਸੀਂ ਆਪ ਦੇਖੋ। ਛੱਜ ਵੀ ਹੈਗਾ ਤੇ ਟੋਪੀਏ ਦੇਖੋ, ਸਾਰੀਆਂ ਚੀਜ਼ਾਂ ਹੀ ਹੈਗੀਆਂ ਜੀ। ਆ ਰੋਟੀਆਂ ਰੱਖਣ ਵਾਲਾ ਛਾਬਾ, ਪਤੀਲੀਆਂ ਤੇ ਦਹੀਂ ਲੱਸੀ ਵਾਲਾ ਆਪਾਂ ਨੂੰ ਦੱਸਿਆ ਸੀਗਾ ਜੀ, ਬੈਠਣ ਵਾਸਤੇ ਪੀੜ੍ਹੀ, ਬਹੁਤ ਹੀ ਵਧੀਆ ਵਧੀਆ ਚੀਜ਼ਾਂ। ਤੇ ਇੱਧਰ ਭਾਂਡਿਆਂ ਤੇ ਤੁਸੀਂ ਨਿਗਾਹ ਨਿਗਾਹ ਮਾਰੋ ਸਾਰਿਆਂ ਤੇ, ਪਾਣੀ ਰੱਖਣ ਵਾਸਤੇ ਤੇ ਸਟੋਪ ਤੇ ਬੇਲਣਾ ਦੇਖੋ ਜੀ, ਕਿੰਨਾ ਵੱਡਾ ਤੇ ਕਿੰਨਾ ਹੈਵੀ ਬੇਲਣਾ ਹੈ। ਬਹੁਤ ਹੀ ਸੋਹਣੀ ਰਸੋਈ ਹੈ ਜੀ।
के खाना खाते थे बाजोट पे।
ਠੀਕ ਠੀਕ ਹੈ ਜੀ। ਇਹ ਹੈਗਾ ਜੀ ਉਹਨਾਂ ਦਾ ਡਾਈਨਿੰਗ ਟੇਬਲ, ਥੱਲੇ ਬਹਿ ਕੇ ਖਾਣਾ ਖਾਂਦੇ ਸੀ ਉਹ।
खाने में किसी ने जहर मिला दिया, कलर चेंज हो जाएगा थाली में।
ਠੀਕ ਹੈ ਜੀ। ਆਹ ਥਾਲੀ ਹੈ ਜੀ ਉਹਨਾਂ ਟਾਈਮਾਂ ਦੀ। ਇਹਨਾਂ ਦੇ ਮੁਤਾਬਿਕ ਦੱਸਿਆ ਜਾ ਰਿਹਾ ਵੀ ਜੇ ਕਿਸੇ ਨੇ ਜ਼ਹਿਰ ਮਿਲਾਤਾ ਤਾਂ ਕਲਰ ਚੇਂਜ ਹੋ ਜਾਂਦਾ ਸੀਗਾ, ਵੀ ਮਤਲਬ ਤਕਨੀਕ ਸੀ ਬਣੀ।
पंखा देखो, साइकिल की चैन लगे, एक आदमी बैठा घुमाने के लिए।
ਠੀਕ ਹੈ। ਪੱਖਾ ਦੇਖੋ ਜੀ, ਸਾਈਕਲ ਦੀ ਚੇਨ ਲੱਗੀ ਵੀ ਹੈ, ਇੱਕ ਬੰਦਾ ਇਹਨੂੰ ਘੁਮਾਉਂਦਾ ਹੁੰਦਾ ਸੀਗਾ, ਫੇਰ ਹੀ ਇਹ ਚੱਲਦਾ ਹੁੰਦਾ ਸੀਗਾ।
Steam cooker, tiffin, ice ice box भी है।
ਠੀਕ ਠੀਕ ਹੈ ਜੀ। ਆਹ ਕੀ ਚੀਜ਼ ਹੈ ਜੀ?
फ्रिज है व्हाइट वाला,
ਆਹ ਫਰੀਜ ਹੈ ਜੀ ਉਹਨਾਂ ਟਾਈਮਾਂ ਦੀ, ਆਈਸ ਬਾਕਸ ਹੈ। ਆਹ ਕੀ ਚੀਜ਼ ਹੈ ਵੀਰ ਜੀ?
बम्बा पानी गर्म करने के लिए।
ਬੰਬਾ ਪਾਣੀ ਗਰਮ ਕਰਨ ਵਾਸਤੇ। ਤੇ ਅੰਦਰ ਕੀ ਕੀ ਚੀਜ਼ਾਂ ਨੇ?
लेडीज अंदर खाती थी, जेंट्स यहाँ खाते थे।
ਬੁੜੀਆਂ ਅੰਦਰ ਰੋਟੀ ਖਾਂਦੀਆਂ ਸੀਗੀਆਂ ਤੇ ਬੰਦੇ ਬਾਹਰ ਰੋਟੀ ਖਾਂਦੇ ਸੀ। ਤੇ ਆਹ ਕੀ ਚੀਜ਼ ਹੈ ਜੀ?
ये आइस बॉक्स है।
ਇਹ ਆਈਸ ਬਾਕਸ ਹੈ ਜੀ। ਠੀਕ ਹੈ ਜੀ, ਬਹੁਤ ਹੀ ਸੋਹਣਾ। ਇਹਨੂੰ ਕੀ ਦੱਸਿਆ ਜਾਂਦਾ ਜੀ? ਕੀ ਨਾਮ ਹੈ ਜੀ ਇਹਦਾ?
PatuyaHaveli
ਇਹ ਮਤਲਬ ਜਿਹੜੀ ਚੀਜ਼ ਆਪਾਂ ਹੁਣ ਦਿਖਾਈ ਜਾਂਦੇ ਹਾਂ, ਡਾਈਨਿੰਗ ਰੂਮ ਹੈ ਜੀ।
डाइनिंग रूम है ना,
ਬਹੁਤ ਸੋਹਣਾ ਡਾਈਨਿੰਗ ਰੂਮ ਹੈ। ਬਾਈ ਨੇ ਦੱਸਿਆ ਜਿਵੇਂ ਇਹ ਅੰਦਰ ਬੁੜੀਆਂ ਦੇ ਰੋਟੀ ਖਾਣ ਵਾਸਤੇ ਤੇ ਇਹ ਬੰਦਿਆਂ ਦੇ ਰੋਟੀ ਖਾਣ ਵਾਸਤੇ ਹੈ। ਰੋਟੀ ਖਾਂਦੇ ਆ ਤਾਂ ਆਪਾਂ ਜੇ ਕਿਸੇ ਨੇ ਜ਼ਹਿਰ ਮਿਲਾਤਾ ਤਾਂ ਰੰਗ ਚੇਂਜ ਹੋ ਜਾਂਦਾ ਸੀਗਾ। ਬਹੁਤ ਹੀ ਸੋਹਣਾ ਬਣਿਆ ਹੋਇਆ ਜੀ, ਤੁਸੀਂ ਚੈੱਕ ਕਰੋ। ਬਾਈ ਜੀ, ਛੱਤ ਬਹੁਤ ਸੋਹਣੀ ਹੈ ਮਤਲਬ।
सारे बॉक्स बने, इसमें लोग सोना चांदी छुपा के जाते थे।
ਠੀਕ ਹੈ, ਇਹ ਬਾਕਸ ਬਣੇ ਹੋਏ ਜੀ ਸਾਰੇ।
फूल है ना अंदर वाले, स्लाइड हो जाएगा, ऐसे पुश करोगे दूसरे में चला जाएगा, खाली जगह हो जाएगी, जो आपको रखना रख के वापस बंद कर दो।
ਹਾਂਜੀ ਹਾਂਜੀ। ਠੀਕ ਹੈ, ਮਤਲਬ ਸੋਨਾ ਚਾਂਦੀ ਹਾਈਡ ਕਰਨ ਵਾਸਤੇ ਇਹ ਚੀਜ਼ਾਂ ਬਣਾਈਆਂ ਵੀਆਂ ਸੀਗੀਆਂ। ਬਹੁਤ ਤਗੜੀ ਚੀਜ਼ ਬਣਾਈ ਵੀ ਹੈ ਜੀ, ਬਹੁਤ ਵਧੀਆ ਲੱਗਿਆ ਜੀ। ਅੱਗੇ ਚੱਲਦੇ ਰਹੋ, ਜੁੜੇ ਰਹੋ।
ये म्यूजिक इंस्ट्रूमेंट।
ਠੀਕ ਹੈ ਜੀ।
डेजर्ट गए थे आप? डेजर्ट कहाँ गए थे?
ਹਾਂਜੀ ਹਾਂਜੀ, ਗਏ ਸੀ।
सम डांस वगैरह देखा था?
ਹਾਂਜੀ ਸ- ਹਾਂਜੀ, ਦੇਖਿਆ ਸੀਗਾ।
वहां बजाते हैं मोरचंग, अलगोचा, खड़ताल, ढोलकी। वहां प्रोग्राम होता है शाम को, उसमें दिखाते हैं मोरचंग, ये अलगोचा, ये खड़ताल और ढोलकी।
ਅੱਛਾ ਅੱਛਾ, ਮਤਲਬ ਠੀਕ ਹੈ ਜੀ। ਇਹ ਉਹ ਡਿਜ਼ਰਟ ਦੀਆਂ ਚੀਜ਼ਾਂ ਹੈ ਸਾਰੀਆਂ।
शहर में क्या देखने मिलेगा? सिंधी सारंगी, सिंधी लोग लेके आते हैं पाकिस्तान से। ये कमाचा हमारे यहाँ का वाद्य यंत्र है, वाद्य यंत्र ये हमारा।
ਠੀਕ ਹੈ। ਠੀਕ ਹੈ, ਵਾਦੇ ਅੰਦਰ ਇਹ ਹੈ ਜੀ ਇਹਨਾਂ ਦਾ।
हाँ, ये रावण था, पूरे राजस्थान में प्रसिद्ध है, इसको रावण था बोलते हैं।
ਠੀਕ ਹੈ ਜੀ। ਤੇ
ये पंजाब लोग आपके वहां बजाते हैं, मंजीरा चिमटा बोलते हैं इसको।
ਠੀਕ ਹੈ, ਇਹ ਪੰਜਾਬੀ ਲੋਕ ਮੰਜੀਰੀ ਚੰਦਾ ਬੋਲਦੇ, ਇਹਨੂੰ ਕੀ ਬੋਲਦੇ ਜੀ?
ये हाथ से बजाते हैं।
ਠੀਕ ਹੈ, ਖੜਕਾਉਣ ਵਾਲਾ। ਠੀਕ ਹੈ। ਤੇ ਆਹ ਚੀਜ਼ ਨੂੰ ਕੀ ਕਹਿੰਦੇ ਆ ਜੀ?
ये कैमल सीट लगेज के लिए, बैठने के लिए नहीं है।
ਕੈਮਨ ਸਿਨ ਲਗੇਜ ਬੈਠਣੇ ਕੇ ਲਈ। ਠੀਕ ਹੈ ਜੀ। ਤੇ ਆਹ ਚੀਜ਼?
ये औजार,
ਇਹ ਔਜ਼ਾਰ ਹੈ ਜੀ।
नक्काशी का काम हुआ ना, बारीक काम इसी से हुआ है।
ਹਾਂਜੀ ਹਾਂਜੀ, ਠੀਕ ਹੈ ਜੀ।
ड्राइंग रूम, घर का मुखिया यहाँ बैठता था, सारा व्यापार का लेन देन हिसाब किताब यहाँ होता था।
ਇਹ ਹੈਗਾ ਜੀ ਉਹਨਾਂ ਦਾ ਡਰਾਇੰਗ ਰੂਮ, ਵੀ ਘਰ ਦਾ ਮੁਖੀਆ ਕਹਿੰਦੇ ਇੱਥੇ ਬਹਿੰਦੇ ਸੀ, ਸਾਰਾ ਹਿਸਾਬ ਕਿਤਾਬ ਇੱਥੇ ਹੀ ਹੁੰਦਾ ਸੀਗਾ। ਇਹ ਡਰਾਇੰਗ ਰੂਮ ਦੱਸਿਆ ਜਾ ਰਿਹਾ ਜੀ। ਉਹ ਕੀ ਚੀਜ਼ ਹੈ ਜਿਹੜੀ ਆਪਾਂ ਨੂੰ ਦੱਸੀ ਦਿਖਾਈ ਜਾ ਰਹੀ ਹੈ?
वो सुराही है पानी के लिए, शरबत के लिए।
ਸਰਬਤ ਵਾਸਤੇ ਸਰਾਈ ਬੋਲਦੇ ਆ ਜੀ ਇਹਨੂੰ। ਬਹੁਤ ਹੀ ਸੋਹਣੀ ਬਣੀ ਹੋਈ ਹੈ ਜੀ ਇਹ ਤਾਂ। ਤੇ ਹੋਰ ਦੱਸੋ ਜੀ, ਆਹ ਰੂਮ ਦੇ ਵਿੱਚ ਕੀ ਕੀ ਚੀਜ਼ਾਂ ਆਮ ਖਾਸ ਚੀਜ਼ਾਂ ਹੈ ਜੀ? ਡਰਾਈ
छोटी वाली में शरबत है, पानी है, जो भी भरना हो गेस्ट लोगों के लिए भर सकते हो।
ਠੀਕ ਹੈ ਜੀ,
ये केरोसिन रूम हीटर, ग्रामोफोन, केरोसिन रूम हीटर, room room ठंडा करने के लिए,
ਠੀਕ ਹੈ ਜੀ। ਕੀ ਨਹੀਂ, ਆਹ ਕੀ ਚੀਜ਼ ਹੈ ਜੀ? ਠੀਕ ਹੈ, ਕਾਹਦੇ ਵਾਸਤੇ ਯੂਜ਼ ਆਉਂਦੀ ਹੈ ਜੀ? ਠੰਡਾ ਕਰਨ ਵਾਸਤੇ, ਰੂਮ ਠੰਡਾ ਕਰਨ ਵਾਸਤੇ। ਤੇ ਇਹ ਗਾਣੇ ਸੁਣਨ ਵਾਸਤੇ।
ग्रामोफोन गाना सुनने के लिए।
ਠੀਕ ਹੈ ਜੀ,
उन्नीस सौ पैंतीस का फ्रिज है, व्हाइट वाला, मिट्टी तेल से चलता था, केरोसिन से।
ਠੀਕ ਹੈ ਜੀ। ਤੁਸੀਂ ਆਪ ਦੇਖ ਸਕਦੇ ਹੋ ਇਹ ਡਰਾਇੰਗ ਰੂਮ ਹੈ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਹੈ। ਘਰ ਦਾ ਮੁਖੀਆ ਇੱਥੇ ਬਹਿੰਦਾ ਸੀ, ਬਾਈ ਦੱਸਦਾ ਹੈ। ਤੇ ਆਹ ਕਮਰੇ ਨੂੰ ਠੰਡਾ ਕਰਨ ਵਾਸਤੇ ਹੈ ਤੇ ਇਹ ਗਾਣੇ ਸੁਣਨ ਵਾਸਤੇ ਕੇਤਲੀਆਂ, ਮਤਲਬ ਉਹਨਾਂ ਚੀਜ਼ਾਂ ਦੇ ਵਿੱਚ ਵੀ ਇੰਨਾ ਸ਼ਾਨਦਾਰ ਚੀਜ਼ਾਂ ਤੁਸੀਂ ਆਪ ਦੇਖ ਲਓ ਜੀ। ਬਹੁਤ ਹੀ ਸੋਹਣੀ ਦੇਖਣ ਵਾਲੀ ਚੀਜ਼ ਹੈ ਪਟੂਆਂ ਦੀ ਹਵੇਲੀ। ਹੁਣ ਬਾਈ ਆਪਣੇ ਨਾਲ ਜੁੜਿਆ ਹੋਇਆ।
ये एस्ट्रोलॉजी,
ਐਸਟਰੋ ਐਸਟ੍ਰੋਲੋਜੀ, ਠੀਕ ਹੈ ਭਈਆ।
शुभ लाभ, चौगड़िया, मौसम, दिशा का ज्ञान इससे पता चलेगा।
ਠੀਕ ਹੈ, ਮਤਲਬ ਸੁੱਖ ਦੁੱਖ ਤੇ ਮੌਸਮ ਦਾ ਸਾਰੀਆਂ ਚੀਜ਼ਾਂ ਦਾ ਪਤਾ ਆਹ ਚੀਜ਼ ਤੋਂ ਹੀ ਲੱਗਦਾ ਸੀਗਾ। ਠੀਕ ਹੈ ਜੀ। ਇਹ ਪਲੇ ਰੂਮ ਹੈ ਜੀ ਉਹਨਾਂ ਦਾ। ਇਹ ਚੌਪਟ ਹੈ ਤੇ ਇਹ ਚੈਸ ਹੈ ਤੇ ਆਹ ਉਹਨਾਂ ਦੇ ਦੇਖਣ ਵਾਸਤੇ ਹੈ ਵੀ ਜੇ ਕਿਸੇ ਵੀਰ ਨੇ ਨਹੀਂ ਵੀ ਦੇਖ ਖੇਡਣਾ ਸੀਗਾ ਤਾਂ ਉਹ ਦੇਖ ਸਕਦੇ ਸੀ ਇੱਥੇ ਵੀ ਕਿੰਨਾ ਸ਼ਾਨਦਾਰ ਰੂਮ ਬਣਿਆ ਹੋਇਆ ਹੈ। ਤੇ ਇਹ ਜੋਧਪੁਰ ਦਾ ਘੰਟਾ ਘਰ ਹੈ। ਇਹ ਪਲੇਇੰਗ ਰੂਮ ਹੈ ਜੀ ਪਟੂਆਂ ਦਾ, ਬਹੁਤ ਹੀ ਸ਼ਾਨਦਾਰ ਪਲੇਇੰਗ ਰੂਮ ਹੈ ਜੀ।
अठारह सौ सैंतीस, उन्नीस सौ सैंतालीस, मारवाड़ी, इंग्लिश, हिंदी सब में लिखा हुआ है।
ਠੀਕ ਹੈ, ਇਹ ਚਿੱਠੀਆਂ ਹੈ ਜੀ ਅਠਾਰਾਂ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਉੱਨੀ ਸੌ ਸੈਂਤੀ ਤੱਕ, ਮਾਰਵਾੜੀ ਤੇ ਹੋਰ ਕਿਹੜੀਆਂ ਕਿਹੜੀਆਂ ਭਾਸ਼ਾ ਦੇ ਵਿੱਚ ਲਿਖੀਆਂ ਹੋਈਆਂ?
सैंतीस, मारवाड़ी, इंग्लिश, हिंदी सब में लिखा हुआ है।
ਠੀਕ ਹੈ, ਮਾਰਵਾੜੀ, ਹਿੰਦੀ ਸ਼ਿੰਦੀ ਸਭ ਭਾਸ਼ਾ ਦੇ ਵਿੱਚ।
ये डाकिया था, चिट्ठी लेके जाता था।
ਇਹ ਡਾਕੀਆ ਜਿਹਦੇ ਵਿੱਚ ਚਿੱਠੀ ਲੈ ਕੇ ਜਾਂਦਾ ਹੁੰਦਾ ਸੀਗਾ। ਠੀਕ ਹੈ ਜੀ। ਉਹਨਾਂ ਟਾਈਮਾਂ ਦੀਆਂ ਸੰਭਾਲ ਕੇ ਰੱਖੀਆਂ ਹੋਈਆਂ ਸਾਰੀਆਂ ਹੀ ਭਾਸ਼ਾਵਾਂ ਹੈ।
हाँ सुनो, पुराना आधार कार्ड है,
ਪੁਰਾਣੇ ਆਧਾਰ ਕਾਰਡ ਹੈ ਜਿੰਨਾ।
ये अंदर रखे हुए देखो।
ਇਹ ਕੀ ਚੀਜ਼ ਹੈ ਜੀ?
ये हमारा पगड़ी है, कास्ट के हिसाब से पहनते हैं हमारे यहाँ।
ਠੀਕ ਹੈ ਜੀ, ਇਹ ਪਗੜੀਆਂ ਇਹਨਾਂ ਦੇ ਇਹਨਾਂ ਦੇ ਦੁਆਰਾ ਦੱਸਿਆ ਜਾ ਰਿਹਾ ਵੀ ਇਹ ਕਾਸਟ ਦੇ ਹਿਸਾਬ ਦੇ ਨਾਲ ਪਹਿਨੀਆਂ ਜਾਂਦੀਆਂ। ਬਹੁਤ ਸਾਰੀਆਂ ਪਗੜੀਆਂ ਤੇ ਬਹੁਤ ਸੋਹਣੀਆਂ ਪਗੜੀਆਂ ਜੀ। ਤੁਸੀਂ ਆਪ ਦੇਖੋ, ਟਰਾਈ ਕਰੋ। ਤੇ
परफ्यूम की बोतल है सारी।
ਇਹ ਪਰਫਿਊਮ ਦੀਆਂ ਬੋਤਲਾਂ ਦੇਖੋ ਜੀ, ਕਿੰਨੀਆਂ ਘੈਂਟ ਪਰਫਿਊਮ ਦੀਆਂ ਬੋਤਲਾਂ। ਵੀ ਪਰਫਿਊਮ ਤਾਂ ਪਤਾ ਹੀ ਨਹੀਂ ਵਿੱਚ ਕਿੰਨਾ ਕੀ ਘੈਂਟ ਹੋਊਗਾ। ਹੋਰ ਦੱਸੋ ਜੀ ਕੀ ਕੁਛ ਹੈ?
ये रथ है सामने,
ਇਹ ਰਥ ਹੈ ਜੀ ਸਾਹਮਣੇ।
जैन लोग थे ना, बाहर से मूर्ति लेके आते, घर में परेश होती थी, इसमें रख के लेके आते थे।
ਹਾਂਜੀ, ਇਹ ਰਥ ਹੈ ਜੀ। ਜੈਨ ਲੋਕ ਘਰ 'ਚ ਪ੍ਰਵੇਸ਼ ਕਰਦੇ ਹੁੰਦੇ ਸੀ ਤਾਂ ਮੂਰਤੀ ਕੋਈ ਵੀ ਰੱਖਦੇ ਸੀ ਤਾਂ ਉਹ ਇਸ 'ਤੇ ਲੈ ਕੇ ਆਉਂਦੇ ਸੀ।
उन्नीस सौ दस के फोटोग्राफ आपको देखने को मिलेगा, जिसमें पांच भाई रहते थे, इनकी ग्रुप फोटो भाई की, एक दो तीन चार पांच, नीचे मुनीम लोग खड़े, मुनीम अकाउंटेंट।
ਇਹ ਉੱਨੀ ਸੌ ਦਸ ਦੀ ਫੋਟੋਗ੍ਰਾਫੀ ਹੈ। ਪੰਜੇ ਜੋ ਪਟੂਏ ਹੈ, ਉਹਨਾਂ ਦੀ ਤੁਸੀਂ ਫੋਟੋਗ੍ਰਾਫੀ ਦੇਖ ਸਕਦੇ ਹੋ, ਇੱਕ, ਦੋ, ਤਿੰਨ, ਚਾਰ, ਪੰਜ, ਤੇ ਜਿਹੜੇ ਥੱਲੇ ਉਹ ਮਨੀਮ ਲੋਕ ਹੈ। ਤੇ ਉਹ ਥੱਲੇ ਵਾਲਾ ਕੀ ਹੈ ਜੀ?
ये हवेली का ना, अपन खड़े थे ना वहां।
ਹਾਂਜੀ ਹਾਂਜੀ, ਠੀਕ ਹੈ ਜੀ, ਇਹ ਠੀਕ ਹੈ ਜੀ।
पियानो पैरों से बजा सकते हो, हाथों से बजा सकते हो, कैमरा, वीडियो कैमरा, छड़ी, ये भी कैमरा पर्दे वाला।
ਇਹ ਕੈਮਰੇ ਹੈ ਜੀ ਉਹਨਾਂ ਟਾਈਮਾਂ ਦੇ, ਚੈੱਕ ਕਰੋ, ਪਰਦੇ ਵਾਲਾ ਕੈਮਰਾ, ਕਿੰਨੇ ਸਟਾਈਲਿਸ਼ ਕੈਮਰੇ ਆ ਯਾਰ। ਤੇ ਇਹ ਪੇਟੀ ਜੋ ਮਤਲਬ ਪੈਰਾਂ ਨਾਲ ਵੀ ਵਜਾ ਸਕਦੇ ਆ ਤੇ ਹੱਥਾਂ ਨਾਲ ਵੀ ਵਜਾ ਸਕਦੇ ਸੀ। ਬਹੁਤ ਘੈਂਟ ਚੀਜ਼ ਹੈ ਜੀ।
फोर्ट
ਇਹ ਇੱਥੋਂ ਦਾ ਫੋਰਟ ਹੈ ਜੀ, ਕਿਲ੍ਹਾ।
किला, इसमें चार से साढ़े चार हजार लोग रहते हैं अभी भी अंदर में।
ਠੀਕ ਹੈ ਜੀ, ਠੀਕ ਹੈ। ਇਹਦੇ ਵਿੱਚ ਮਤਲਬ ਅੱਜ ਦੇ ਟਾਈਮ ਵੀ ਚਾਰ ਤੋਂ ਲੈ ਕੇ ਸਾਢੇ ਚਾਰ ਹਜ਼ਾਰ ਬੰਦਾ ਇੱਥੇ ਰਹਿੰਦਾ ਹੈ।
दो ही कास्ट रहती है, राजपूत और ब्राह्मण लोग।
ਠੀਕ ਹੈ ਜੀ,
राजपूत लड़क समय काम आते थे, ब्राह्मण लोग पूजा पाठ करते थे।
ਠੀਕ ਹੈ। ਇਹ ਪਟੂਆਂ ਦੀ ਹਵੇਲੀ ਦੇ ਉੱਤੋਂ ਦਾ ਵਿਊ ਹੈ ਜੀ।
हाँ जी,
ਇਹ ਜਿਹੜਾ ਸਾਹਮਣੇ ਆਪਾਂ ਦੇਖੀ ਜਾਂਦੇ ਹਾਂ, ਇਹ ਫੋਰਟ ਹੈ।
वो राजा रानी का महल है, घूमने के लिए राजा रानी का महल है।
ਠੀਕ ਹੈ, ਜਿਹੜਾ ਠੀਕ
बाकी अंदर देखोगे तोप है, दो चीजें देखने के लिए इसके अंदर।
ਠੀਕ ਹੈ, ਠੀਕ ਹੈ ਜੀ। ਬਾਈ ਦੇ ਮੁਤਾਬਕ ਠੀਕ ਹੈ, ਨੜਿਨਵੇਂ ਟਾਵਰ ਹੈ, ਬੋਰਜ, ਇਹਨੂੰ ਬੋਰਜ ਬੋਲਿਆ ਜਾਂਦਾ।
और ऐसे निन्यानवे टावर है, जिसको हम मारवाड़ी में भुर्ज बोलते हैं, भुर्ज।
ਬਾਈ ਦੇ ਮੁਤਾਬਿਕ ਚਾਰ ਤੋਂ ਪੰਜ ਹਜ਼ਾਰ ਬੰਦੇ ਇਹਦੇ ਵਿੱਚ ਰਹਿੰਦੇ ਆ। ਦੋ ਹੀ ਕਾਸਟਾਂ ਰਹਿੰਦੀਆਂ, ਰਾਜਪੂਤ ਤੇ ਬ੍ਰਾਹਮਣ।
ब्राह्मण लड़क समय काम आते थे, ब्राह्मण पूजा पाठ करते थे।
ਰਾਜਪੂਤ ਸੀਗੇ ਜਿਹੜੇ ਉਹ ਲੜਾਈ ਦੇ ਸਮੇਂ ਕੰਮ ਆਉਂਦੇ ਸੀ ਤੇ ਬ੍ਰਾਹਮਣ ਪੂਜਾ ਪਾਠ ਕਰਦੇ ਸੀ। ਠੀਕ ਹੈ ਜੀ,
ये राजस्थानी किचन है, रसोई घर है। ऊपर आपने जो किचन देखा था वो स्टोर किया हुआ है।
ਠੀਕ ਹੈ,
खाना यहाँ बनता था पूरे परिवार का, जितने भी लोग होते थे खाना यहाँ बनता था।
ਠੀਕ ਹੈ ਜੀ, ਠੀਕ ਹੈ ਜੀ,
बाहर खाना बनता था, ये धुएं धुआं जाने के लिए देखो काला पड़ा हुआ, देखो धुएं पड़ा हुआ है।
ਠੀਕ ਹੈ ਜੀ। ਹੂੰ ਹੂੰ ਹੂੰ
किचन के सारा सामान रखा हुआ अंदर देखने के लिए।
ਠੀਕ ਹੈ।
एक अच्छी चीज दिखाता हूँ आपको, आप राउंड लगा के आ जाओ।
ਬਾਈ ਦੇ ਮੁਤਾਬਿਕ ਦੱਸਿਆ ਜਾ ਰਿਹਾ ਵੀ ਇਹ ਕਿਚਨ ਹੈ, ਇਹ ਕਿਚਨ ਉੱਤੇ ਹੈ ਤੇ ਇਹ ਥੱਲੇ ਹੈ। ਮਤਲਬ ਖਾਣਾ ਇੱਥੇ ਬਣਦਾ ਹੁੰਦਾ ਸੀ ਥੱਲੇ, ਤੇ ਜਿਹੜਾ ਆਪਾਂ ਬਾਹਰ ਬਾਈ ਨੇ ਆਪਾਂ ਨੂੰ ਧੂੰਆਂ ਵੀ ਦਿਖਾਇਆ ਸੀ। ਤੇ ਇਹ ਉਸ ਟਾਈਮ ਦੇ ਔਜ਼ਾਰ ਹੈ, ਬਰਤਨ ਹੈ ਜਿੰਨੇ ਵੀ ਹੈ। ਤੁਸੀਂ ਆਪ ਸਾਰੇ ਦੇ ਸਾਰੇ ਦੇਖੋ ਕਿੰਨੇ ਜ਼ਿਆਦਾ ਬਰਤਨ ਹੈ। ਦੋ ਰਸੋਈਆਂ, ਇੱਕ ਰਸੋਈ ਆਪਾਂ ਨੂੰ ਉੱਤੇ ਦਿਖਾਈ ਸੀ, ਉਹ ਵੀ ਬਹੁਤ ਸ਼ਾਨਦਾਰ ਹੈ, ਤੇ ਆਹ ਵੀ ਰਸੋਈ ਹੈ ਜਿਹੜੀ ਬਹੁਤ ਹੀ ਸ਼ਾਨਦਾਰ ਹੈ। ਤੇ ਹੁਣ ਫੇਰ ਤੁਹਾਨੂੰ ਆਪਾਂ ਗਾਈਡ ਦੇ ਕੋਲੇ ਲੈ ਕੇ ਚੱਲਦੇ ਹਾਂ। ਰਸੋਈ ਤੋਂ ਸਿੱਧੇ ਹੀ ਆਪਾਂ ਆ ਗਏ ਹਾਂ। ਬਾਈ ਜੀ, ਦੱਸੋ, ਜਾਣਕਾਰੀ ਦਿਓ।
ये फॉसिल है सारे। हमारे यहाँ बारह से अठारह करोड़ साल पहले यहाँ समुद्र था, समुद्र सूख गया, पेड़ पौधे जीव जंतु थे ना, सारे फॉसिल बन गए, पत्थर बन गए।
ਠੀਕ ਹੈ ਜੀ, ਹਾਂਜੀ, ਠੀਕ ਹੈ। ਜੀਵ ਜੰਤੂ, ਪੇੜ।
ये पेड़ों की जड़ें हैं, लंबी लंबी देख रहे हो, पेड़ों की जड़ें, लकड़ी था पत्थर बन गया।
ਠੀਕ ਹੈ, ਲੱਕੜੀ ਸੀ।
ये आदि मानव के हथियार है, पत्थरों से आग जलाते थे।
ਠੀਕ ਹੈ ਜੀ। ਇਹ ਅੱਗ ਜਲਾਉਣ ਵਾਸਤੇ ਜੰਤਰ ਆਦਿ ਮਾਨਵ ਦੇ।
ये डायनासोर के अंडे हैं,
ਇਹ ਡਾਇਨਾਸੌਰ ਦੇ ਅੰਡੇ ਹੈ ਜੀ, ਡਾਇਨਾਸੌਰ ਐਗ, ਇਹ ਫੋਸਿਲ ਹੈ।
ये फॉसिल है।
ਠੀਕ ਹੈ ਜੀ,
ये देखो जैसलमेर में सोलह पॉइंट करोड़ साल पहले शाकाहारी डायनासोर।
ਠੀਕ ਹੈ। ਸੋਲਾਂ ਪੁਆਇੰਟ ਸੱਤ ਕਰੋੜ ਸਾਲ ਪੁਰਾਣੇ ਸ਼ਾਕਾਹਾਰੀ ਡਾਇਨਾਸੌਰ, ਮਤਲਬ ਇੱਥੇ ਡਾਇਨਾਸੌਰ ਰਹਿੰਦੇ ਸੀ, ਆਹੀ ਗੱਲ ਹੈ ਜੀ?
हाँ हाँ बिल्कुल।
ਠੀਕ ਹੈ ਜੀ।
ये देखो कछुआ, देखो ये सारे पेड़ पौधे जीव जंतु है सारे।
ਇੱਕ ਠੀਕ ਹੈ ਜੀ।
समुद्र सूख गया ना तो जितने भी पेड़ पौधे जीव जंतु थे पत्थर बन गए, उसके अवशेष है ये।
ਹੂੰ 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 ਠੀਕ ਠੀਕ ਹੈ ਜੀ। ਬਾਈ ਦੇ ਮੁਤਾਬਿਕ ਦੱਸਿਆ ਜਾ ਰਿਹਾ ਵੀ ਮਤਲਬ ਇਹ ਜਿੰਨੀਆਂ ਵੀ ਚੀਜ਼ਾਂ, ਇਹ ਜੜ੍ਹਾਂ ਉਹਨਾਂ ਚੀਜ਼ਾਂ ਦੀਆਂ, ਵੀ ਅੱਜ ਤੋਂ ਕਈ ਸਾਲ ਪਹਿਲਾਂ ਜਿੰਨੇ ਵੀ ਪੇੜ ਪੌਦੇ ਸੀਗੇ ਉਹ ਉਹਨਾਂ ਦੀਆਂ ਜੜ੍ਹਾਂ ਮਤਲਬ ਪੱਥਰ ਬਣ ਗਈਆਂ। ਵੀ ਤੁਸੀਂ ਆਪ ਦੇਖੋ ਵੀ ਕਿੰਨਾ ਕੁ ਮਤਲਬ ਕਾਲ ਪਿਆ ਹੋਊਗਾ। ਤੇ ਇਹ ਹੈਗੇ ਡਾਇਨਾਸੌਰ ਦੇ ਐਗ, ਅੰਡੇ, ਮਤਲਬ ਡਾਇਨਾਸੌਰ ਰਹਿੰਦੇ ਸੀ ਉੱਥੇ। ਆਪਾਂ ਫੋਟੋ ਵੀ ਤੁਹਾਨੂੰ ਜਿਵੇਂ ਦਿਖਾਈ ਹੈ, ਸੋਲਾਂ ਪੁਆਇੰਟ ਸੱਤ ਕਰੋੜ ਸਾਲ ਪੁਰਾਣੇ ਸ਼ਾਕਾਹਾਰੀ ਡਾਇਨਾਸੌਰ ਇੱਥੇ ਰਹਿੰਦੇ ਸੀ। ਤੇ ਇਹ ਕਛੂਏ ਕੁਛੀਏ ਤੇ ਮਤਲਬ ਜਿੰਨੇ ਵੀ ਜਾਨਵਰ ਹੈ ਸਾਰੇ ਦੇ ਸਾਰੇ ਇੱਥੇ ਪੱਥਰ ਬਣ ਚੁੱਕੇ ਹੈ ਜੀ। ਇਹ ਚੀਜ਼ਾਂ ਦੇਖ ਕੇ ਜੀ ਇਹ ਅੰਦਰ ਦਾ ਵਿਊ ਹੈ ਜੀ, ਤੁਸੀਂ ਆਪ ਚੈੱਕ ਕਰੋ ਵੀ ਜਿੰਨਾ ਵੀ ਹੈਗਾ ਇਹ ਵਿੱਚ ਦਾ ਵਿਊ ਹੈ ਪਟੂਆਂ ਦੀ ਹਵੇਲੀ ਦਾ। ਤੇ ਹੁਣ ਆਪਾਂ ਬਾਹਰ ਜਾਂਦੇ ਹਾਂ, ਮਤਲਬ ਬਾਹਰ ਦੇ ਗੇਟ ਦੇ ਵਿੱਚ ਜਾਂਦੇ ਹਾਂ। ਗਾਈਡ ਆਪਾਂ ਨੂੰ ਬਾਹਰ ਕੁਛ ਹੋਰ ਵੀ ਜੇ ਦੱਸਣਯੋਗ ਹੋਇਆ ਤਾਂ ਉਹ ਪਟੂਆਂ ਦੀ ਹਵੇਲੀ ਦੇ ਬਾਰੇ ਆਪਾਂ ਨੂੰ ਜ਼ਰੂਰ ਦੱਸੂਗਾ। ਵੀ ਅੰਦਰੋਂ ਆਪਾਂ ਜਿੱਥੋਂ ਚੜ੍ਹੇ ਸੀ ਉੱਥੋਂ ਲੈ ਕੇ ਤੇ ਬਾਹਰ ਤਾਈਂ ਜਿੰਨਾ ਵੀ ਹੋ ਸਕਿਆ ਆਪਾਂ ਤੁਹਾਡੇ ਨਾਲ ਸ਼ੇਅਰ ਕਰੀ ਜਾਂਦੇ ਹਾਂ।
ये एक नंबर यहाँ तक है,
ਇਹ ਇੱਕ ਨੰਬਰ ਇੱਥੋਂ ਦਾ ਹੀ ਹੈ ਜਿਹੜੀ ਆਪਾਂ ਦੇਖ ਕੇ ਆਏ ਹਾਂ ਜੀ, ਇਹ ਇੱਥੋਂ ਸਟਾਰਟ ਹੁੰਦੀ ਹੈ।
ये छज्जा है ना ऊपर वाला, वहां तक एक है, नीचे वाला छज्जा स्टार्ट हो गया, दो नंबर है।
ਹਾਂਜੀ ਹਾਂਜੀ ਠੀਕ ਹੈ, ਇਹ ਦੋ ਨੰਬਰ ਹੈ ਜੀ। ਠੀਕ ਹੈ, ਪੰਜ ਹਵੇਲੀਆਂ ਇੱਥੇ ਕੁੱਲ।
ये राजस्थान गवर्नमेंट के पास में बंद है।
ਆਹ ਬੰਦ ਹੈ ਜੀ ਜਿਹੜੀ ਦੋ ਨੰਬਰ ਹਵੇਲੀ ਆਪਾਂ ਦੇਖੀ ਜਾਂਦੇ ਹਾਂ ਬਾਈ ਦੇ ਮੁਤਾਬਿਕ ਵੀ ਇਹ ਰਾਜਸਥਾਨ ਗੌਰਮੈਂਟ ਕੋਲੇ ਹੈ ਤੇ ਇਹ ਅੱਜ ਦੇ ਟਾਈਮ 'ਚ ਬੰਦ ਹੈ। ਠੀਕ ਹੈ ਜੀ।
ये यहाँ तक दो है, ये तीन नंबर आ गया।
ਇੱਥੋਂ ਤਿੰਨ ਨੰਬਰ ਸਟਾਰਟ ਹੋ ਜਾਂਦੇ ਜੀ।
तीन नंबर और चार नंबर फैमिली के पास में है, जिसमें चार में फैमिली रहती है।
ਠੀਕ ਹੈ ਜੀ।
इनका हवेली के जो ऑनर थे, ओरिजिनल और ओरिजिनल थे ना, उनकी सातवीं पीढ़ी रह रही है अभी भी,
ਹਾਂਜੀ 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 ਠੀਕ ਹੈ। ਹੁਣ ਮਤਲਬ ਤਿੰਨ ਤੇ ਚਾਰ ਨੰਬਰ ਜਿਹੜੀ ਤੁਹਾਨੂੰ ਦਿਖਾਈ ਜਾਂਦੇ ਆ ਵੀ ਇਹ ਇਹਨਾਂ ਦੇ ਓਨਰਾਂ ਕੋਲੇ ਹੈ। ਇੱਥੇ ਇਹਨਾਂ ਦੀ ਛੇਵੀਂ ਤੇ ਸੱਤਵੀਂ ਪੀੜ੍ਹੀ ਹੈ ਜਿਹੜੀ ਮੌਕੇ ਤੇ ਰਹੀ ਜਾਂਦੀ ਹੈ।
सातवीं पीढ़ी रह रही है।
ਠੀਕ ਹੈ ਜੀ। ਤਿੰਨ ਤੇ ਚਾਰ ਨੰਬਰ ਮਤਲਬ ਇੱਕ ਹੀ ਜਿਹੜੀ ਹਵੇਲੀ ਹੈ ਉਹ ਓਪਨ ਹੈ, ਬਾਕੀ ਇੱਕ ਗੌਰਮੈਂਟ ਕੋਲੇ ਹੈ ਤੇ ਦੋ ਉਹਨਾਂ ਦੇ ਪਰਿਵਾਰਾਂ ਕੋਲੇ ਹੈ। ਹੁਣ ਤੁਹਾਨੂੰ ਪੰਜਵੀਂ ਹਵੇਲੀ।
ये लास्ट फाइव नंबर है, राजस्थान गवर्नमेंट के पास में, एम्प्टी है, बंद है।
ਠੀਕ ਹੈ ਜੀ, ਇਹ ਲਾਸਟ ਫਾਈਨਲ ਪੰਜਵੀਂ ਪਟੂਆਂ ਦੀ ਹਵੇਲੀ ਹੈ ਜੀ। ਇਹ ਵੀ ਰਾਜਸਥਾਨ ਗੌਰਮੈਂਟ ਕੋਲੇ ਹੈ ਤੇ ਇਹ ਜਮਾਂ ਖਾਲੀ ਹੈ ਤੇ ਇਹ ਬੰਦ ਹੈ।
पाँच बजे बंद हो जाता है।
ਠੀਕ ਹੈ, ਪੰਜ ਵਜੇ ਜੀ ਪਟੂਆਂ ਦੀ ਹਵੇਲੀ ਬੰਦ ਹੋ ਜਾਂਦੀ ਹੈ,
हाँ ये बंद हो जाता है गवर्नमेंट के पास में, एम्प्टी है, खाली अंदर है, कुछ नहीं,
ਮਤਲਬ ਬਿਲਕੁਲ ਖਾਲੀ, ਇਹਦੇ ਵਿੱਚ ਦੇਖਣ ਵਾਲਾ ਕੁਝ ਵੀ ਹੈ ਨਹੀਂਗਾ, ਤੇ ਤਾਂ ਕਰਕੇ ਮਤਲਬ ਇੱਕ ਹੀ ਜਿਹੜੀ ਹੈਗੀ ਉਹ ਦੇਖਣ ਵਾਲੀ ਹੈ।
कुछ भी नहीं। ये केसर हवेली है, किसी का प्राइवेट मकान है, नाइन्टी थ्री में बिल्डिंग बना हुआ है, नाइन्टी थ्री में।
ਠੀਕ ਹੈ, ਕਿਹੜਾ ਆਹ ਵਾਲਾ ਜੀ?
इधर आओ,
ਠੀਕ ਹੈ ਜੀ। ਇੱਕ ਹੁਣ ਕੇਸਰ ਹਵੇਲੀ ਬਾਈ ਹੋਰ ਆਪਾਂ ਨੂੰ ਗਾਈਡ ਦਿਖਾ ਕੇ ਲਿਆਉਂਦਾ, ਜਿਹੜਾ ਮਤਲਬ ਕਿਸੇ ਦੀ ਪਰਸਨਲ ਪ੍ਰਾਪਰਟੀ ਹੈ ਤੇ ਉਹਦੇ ਬਾਰੇ ਹੋਰ ਆਪਾਂ ਨੂੰ ਬਾਈ ਜੀ ਬਾਰੇ ਜਾਣਕਾਰੀ ਦੇਣਗੇ।
नाइन्टी थ्री में बना हुआ ये।
ਇਹ ਤਿਰਾਨਵੇਂ, ਉੱਨੀ ਸੌ ਤਰੇਹਠ ਦੇ ਵਿੱਚ ਬਣਿਆ ਹੋਇਆ ਹੈ, ਰੇਖਾ ਦੇਵੀ ਕੇਸਰੀ ਮਲ ਸਾਵਲ।
मल सावल।
ਠੀਕ ਹੈ ਜੀ, ਇਹ ਮਤਲਬ ਕਿਸੇ ਦੀ ਪਰਸਨਲ ਪ੍ਰਾਪਰਟੀ ਹੈ। ਠੀਕ ਹੈ ਜੀ। ਤੇ ਗਾਈਡ ਸਾਹਿਬ ਦੱਸੋ ਵੀ ਪਟੂਆਂ ਦੀ ਹਵੇਲੀ ਆਪਾਂ ਜਿਹਨੇ ਦੇਖਣੀ ਸੀ ਉਹਨੇ ਦੇਖ ਚੁੱਕੇ ਹਾਂ। ਠੀਕ ਹੈ ਵੀ ਸਾਥੀਓ। ਹਾਂਜੀ ਸਾਥੀਓ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਪਟੂਆਂ ਦੀ ਹਵੇਲੀ ਦੇਖਣ ਵਾਸਤੇ ਆਏ ਹੋਏ ਸੀ ਤੇ ਗਾਈਡ ਨੇ ਆਪਾਂ ਨੂੰ ਸਾਰੀਆਂ ਚੀਜ਼ਾਂ ਗਾਈਡ ਕਰ ਕਰਕੇ ਦਿਖਾਈਆਂ। ਤੁਸੀਂ ਆਪ ਵੀ ਦੇਖੀ ਜਾਂਦੇ ਹੋ। ਇੱਥੇ ਪੰਜ ਹਵੇਲੀਆਂ ਸੀ ਜੀ, ਪੰਜਾਂ ਦੇ ਵਿੱਚੋਂ ਇੱਕ ਹੀ ਹਵੇਲੀ ਹੈ ਜਿਹੜੀ ਸਟਾਰਟ ਹੈ, ਉਹਦੀ ਡੇਢ ਸੌ ਰੁਪਈਆ ਇੱਕ ਪਰਸਨ ਦੀ ਟਿਕਟ ਹੈ ਤੇ ਉਹਦੇ ਵਿੱਚ ਬਹੁਤ ਕੁਝ ਦੇਖਣ ਵਾਲਾ ਹੈ। ਉਹਦੇ ਨਾਲ ਇੱਥੇ ਚਾਰ ਹਵੇਲੀਆਂ ਹੋਰ ਹੈ ਜੀ, ਉਹਨਾਂ ਦੇ ਵਿੱਚ ਮਤਲਬ ਦੋ ਹਵੇਲੀਆਂ ਤਾਂ ਜਿਹੜੀਆਂ ਗੌਰਮੈਂਟ ਕੋਲੇ ਹੈ ਤੇ ਦੋ ਹਵੇਲੀਆਂ ਜਿਹੜੀਆਂ ਉਹਨਾਂ ਦੇ ਵੰਸ਼ਾਂ ਕੋਲੇ ਹੈ, ਸੱਤਵੀਂ ਪੀੜ੍ਹੀ ਕੋਲੇ ਹੈ, ਵੀ ਮਤਲਬ ਉਹਨਾਂ ਦੇ ਵਿੱਚ ਕੁਛ ਇੰਨਾ ਦੇਖਣ ਵਾਲਾ ਹੈ ਨਹੀਂ ਤੇ ਲਗਭਗ ਉਹ ਬੰਦ ਪਈਆਂ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰਿਆ ਕਰੋ, share ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਫੋਲੋ ਕਰਿਆ ਕਰੋ ਤੇ ਮੈਨੂੰ share ਜ਼ਰੂਰ ਕਰੋ, ਸਪੋਰਟ ਕਰੋ ਜੀ ਤੇ ਆਈਂ ਮੇਰੇ ਨਾਲ ਜੁੜੇ ਰਹੋ, ਅੱਗੇ ਵੀ ਤੁਹਾਨੂੰ ਬਹੁਤ ਕੁਛ ਦੇਖਣ ਨੂੰ ਮਿਲੂਗਾ। ਧੰਨਵਾਦ।